ਹੈ ਬਸ ਚਲਾਓ, ਚਲਾਉਣ ਵਾਲੀ। ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਤੁਹਾਡਾ ਆਪਣਾ ਸਾਹਿਬ ਸੰਧੂ। ਕਿਸਾਨ ਵੀਰੋ, ਅੱਜ ਆਪਾਂ ਫੇਰ ਆਏ ਆ ਆਪਣੇ ਪੁਰਾਣੇ ਯਾਰ ਬਾਈ ਸ਼ਸ਼ਾਂਤ ਜੀ ਕੋਲੇ। ਇੱਥੇ ਤੁਹਾਨੂੰ ਮਿਲਣਗੇ ਜ਼ਿਮੀਂਦਾਰਾਂ ਦੇ ਵਰਤਣ ਵਾਲੇ ਖੇਤਾਂ ਦੇ ਵਿੱਚ ਹਰੇਕ ਤਰ੍ਹਾਂ ਦੇ ਸੰਦ ਤੇ ਘਰਾਂ ਦੇ ਵਿੱਚ ਵਰਤਣ ਵਾਲੀਆਂ ਵਧੀਆ ਟੈਕਨੋਲੋਜੀ ਦੀਆਂ ਜਿਹੜੀਆਂ ਜਿਵੇਂ ਚੱਕੀਆਂ ਹੋ ਗਈਆਂ ਜਾਂ ਹੋਰ ਕਾਰ ਵਾਸ਼ਰ ਹੋ ਗਏ, ਜਿਵੇਂ ਆਪਾਂ ਘਰੇ ਆਮ ਹੀ ਗੱਡੀਆਂ ਧੋਣ ਲਈ ਜਾਂ ਟਰੈਕਟਰ ਟਰਾਲੀਆਂ ਧੋਣ ਲਈ ਰੱਖ ਲੈਂਦੇ ਆ, ਵਧੀਆ ਕੁਆਲਿਟੀ ਦੇ ਮਿਲਣਗੇ ਤੇ ਰੇਟ ਵੀ ਬਿਲਕੁਲ ਜੈਨੂਅਨ। ਇਹਦੇ ਬਾਰੇ ਬਾਈ ਜੀ ਆਪਾਂ ਨੂੰ ਆਪ ਜਾਣਕਾਰੀ ਦੇਣਗੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀ।
ਬਾਈ ਜੀ, ਪਹਿਲਾਂ ਤਾਂ ਆਪਣੀ ਦੁਕਾਨ ਦੀ ਲੋਕੇਸ਼ਨ ਦੱਸ ਦਿਓ ਜੀ।
ਕੋਟਕਪੂਰਾ ਪੁਰਾਣੀ ਦਾਣਾ ਮੰਡੀ, 58 ਨੰਬਰ ਸ਼ੋਰੂਮ ਹੈ ਜੀ।
ਠੀਕ ਹੈ ਜੀ। ਤੇ ਬਾਈ ਜੀ, ਆਪਣੇ ਕੋਲੇ ਘਰਾਂ ਵਿੱਚ ਵਰਤਣ ਵਾਲੇ ਤੇ ਜ਼ਿਮੀਂਦਾਰਾਂ ਦੇ ਖੇਤਾਂ ਵਿੱਚ ਵਰਤਣ ਵਾਲੀਆਂ ਚੀਜ਼ਾਂ ਕਿਹੜੀਆਂ ਕਿਹੜੀਆਂ ਮਿਲਣਗੀਆਂ?
ਪਹਿਲਾਂ ਤਾਂ ਆਪਾਂ ਸਪਰੇਅ ਪੰਪਾਂ ਤੋਂ ਆ ਜਾਈਏ।
ਹਾਂਜੀ,
ਸਪਰੇਅ ਪੰਪ ਆਪਣੇ ਕੋਲੇ ਹਰ, ਜਾਣੀ ਕਿ ਇਹ ਸਭ ਚਾਈਨਾ ਦੇ ਹੁੰਦੇ ਆ ਵੀਰੇ ਜੀ।
ਠੀਕ ਹੈ ਬਾਈ।
ਕਿਸੇ ਦੇ ਕਲਸੀ ਲਿਖਿਆ, ਕਿਸੇ ਦੇ ਓਰੀਐਂਟ ਲਿਖਿਆ, ਕਿਸੇ ਦੇ ਕਿਸਾਨ ਲਿਖਿਆ, ਕਿਸੇ ਦੇ ਫਲਾਨਾ।
ਠੀਕ ਹੈ ਬਾਈ।
ਇਹ ਹੁਣ ਆਪਾਂ ਫੋਰ ਸਟ੍ਰੋਕ ਪੰਪ ਜਿਹੜੇ ਆ 6500 ਰੁਪਏ ਤੋਂ ਸਟਾਰਟ ਹੈ, ਸਸਤੇ ਤੋਂ ਸਸਤਾ।
ਠੀਕ ਹੈ। ਠੀਕ ਹੈ ਬਾਈ। ਠੀਕ ਹੈ ਜੀ, ਮਹਿੰਗੇ ਤੋਂ ਮਹਿੰਗੇ।
ਜਿਵੇਂ ਅੱਜ ਕੱਲ ਡਬਲ ਪ੍ਰੈਸ਼ਰ ਵਾਲੇ ਵਿਕਦੇ ਆ ਮਾਰਕੀਟ 'ਚ, ਡਬਲ ਪ੍ਰੈਸ਼ਰ ਟਰਬੋ ਲੱਗਿਆ, ਤੇ ਇਹ ਪੰਪ ਆਪਣੇ ਕੋਲੇ ਅੱਜ 7000 ਰੁਪਏ ਤੋਂ ਸਟਾਰਟਿੰਗ ਰੇਟ ਹੈ ਤੇ ਟੋਟਲ ਆਪਣੇ ਕੋਲ 12,500 13,000 ਦੀ ਰੇਂਜ ਤੇ ਦੇ ਪੰਪ ਹੈਗੇ ਆ।
ਠੀਕ ਹੈ ਬਾਈ। ਠੀਕ ਹੈ ਬਾਈ। ਠੀਕ ਹੈ ਬਾਈ। ਠੀਕ ਹੈ ਜੀ।
ਬਣੇ ਸਾਰੇ ਚਾਈਨਾ 'ਚ ਹੈ, ਚਾਹੇ ਮਹਿੰਗਾ ਚਾਹੇ ਸਸਤਾ, ਸਿਰਫ ਅੰਦਰ ਜਿਹੜਾ ਮਟੀਰੀਅਲ ਹੁੰਦਾ ਉਹਦਾ ਚੰਗੇ ਮਾੜੇ ਦਾ ਫਰਕ ਹੁੰਦਾ।
ਠੀਕ ਹੈ ਬਾਈ। ਠੀਕ ਹੈ ਬਾਈ। ਹਾਂਜੀ, ਠੀਕ ਹੈ ਬਾਈ।
ਜਿਵੇਂ ਗਾਹਕ ਆਂਦਾ ਜਾਂ ਕਸਟਮਰ ਆਂਦਾ ਆਪ ਨੂੰ, ਅਸੀਂ ਇਹ ਨਹੀਂ ਕਹਿੰਦੇ ਯਾਰ ਤੂੰ ਆਹ 10,000 ਵਾਲਾ ਲੈ ਜਾਂ ਤੂੰ 9000 ਵਾਲਾ ਲੈ ਜਾਂ 7000 ਵਾਲਾ, ਸਾਰੇ ਚਲਾ ਕੇ ਹੀ ਵੇਖ ਲੈ, ਜਿਹੜਾ ਤੁਹਾਨੂੰ ਚੰਗਾ ਲੱਗੇ ਉਹ ਲੈ ਲਓ।
ਜਿਹੜਾ ਅਗਲੇ ਦਾ। ਹਾਂਜੀ, ਮਨ ਹਾਂ ਬਾਕੀ।
ਜਿਵੇਂ ਅਸੀਂ ਜਿਹੜਾ ਚੰਗਾ ਪੰਪ ਹੈ, ਮਹਿੰਗੇ ਪੰਪ ਹੈ, ਉਹਨਾਂ ਦੀ ਅਸੀਂ ਗਾਰੰਟੀ ਦਿੰਦੇ ਹਾਂ, ਕਿਸੇ ਦੀ 6 ਮਹੀਨਿਆਂ ਦੀ ਹੈ, ਕਿਸੇ ਦੀ ਸਾਲ ਦੀ ਹੈ।
ਹਾਂਜੀ, ਠੀਕ ਹੈ ਬਾਈ।
ਹੁਣ ਜਿਵੇਂ ਪਹਿਲਾਂ ਜਿਵੇਂ ਸਪੀਡਵੇ ਦੇ ਪੰਪ ਆਉਂਦੇ ਸੀਗੇ, ਇਹ ਬੰਦ ਹੋ ਗਏ ਸੀਗੇ, ਇਹਨਾਂ ਨੇ ਕੰਮ ਛੱਡਤਾ ਸੀਗਾ ਪੰਪਾਂ ਦਾ।
ਠੀਕ ਹੈ ਬਾਈ। ਠੀਕ ਹੈ ਬਾਈ।
ਇਹ ਹੁਣ ਇਹ ਫੇਰ ਦੁਬਾਰਾ ਤੋਂ ਮਾਰਕੀਟ 'ਚ ਆਪਦੇ ਪੰਪ ਲਿਆਏ।
ਠੀਕ ਹੈ ਬਾਈ। ਠੀਕ ਹੈ ਬਾਈ।
ਇਹ ਕਿਹੜਾ ਪੰਪ ਹੈ ਯਾਰ, ਦੇਖਣ 'ਚ ਤਾਂ ਉਵੇਂ ਹੀ ਲੱਗਦਾ ਪਿਆ ਨਾ ਵੀਰੇ ਯਾਰ, ਪਰ ਇਹ ਚਾਈਨਾ ਦੀ ਸਭ ਤੋਂ ਮਹਿੰਗੀ ਫੈਕਟਰੀ ਦਾ ਪੰਪ ਹੈ।
ਹਾਂਜੀ ਹਾਂਜੀ ਹਾਂਜੀ। ਓਕੇ।
ਇਹ ਹੁਣ ਬਿਲਕੁਲ ਨਵੀਂ ਟੈਕਨੋਲੋਜੀ ਦੇ ਨਾਲ ਆਇਆ। ਜਿਵੇਂ ਆ ਗੇਜ ਲੱਗੀ ਹੈ ਇਹਦੇ 'ਚ, ਇਹ ਵਿਦਆਊਟ ਪਾਣੀ ਵਾਲੀ ਲੱਗੀ ਹੈ।
ਠੀਕ ਹੈ ਬਾਈ। ਠੀਕ ਹੈ ਬਾਈ।
ਢੱਕਣ ਜਿਵੇਂ ਜ਼ਿਮੀਂਦਾਰ ਨੂੰ ਆਉਂਦਾ ਦੀ ਦਿੱਕਤ ਆਉਂਦੀ ਸੀ ਕਿ ਉਹ ਥੱਲੇ ਆਪਾਂ ਰੱਖਦੇ ਸੀਗੇ, ਨਾਲ ਕੈਪ ਲਾਤਾ, ਠੀਕ ਹੈ, ਇੱਧਰ ਟਰਬੋ ਲਾਤਾ ਵੀ ਜੇ ਆ ਗਲਾਸੀ ਜੀ ਜਿਹਨੂੰ ਟਰਬੋ ਕਹਿ ਦਿੰਦੇ ਆ।
ਹਾਂਜੀ ਹਾਂਜੀ। ਓਕੇ ਓਕੇ ਨਾ, ਠੀਕ ਹੈ ਜੀ। ਠੀਕ ਹੈ ਬਾਈ। ਸਮਝੇ ਸਮਝ ਗਏ। ਹਾਂਜੀ ਹਾਂ, ਜਾਣੀ ਵਿੱਚ ਫੰਕਸ਼ਨ ਇਹਨਾਂ ਨੇ ਵਧੀਆ ਐਡ ਕਰਤੇ ਵੀ ਆਪਾਂ ਨੂੰ।
ਹਾਂ ਵੀ ਇਹ ਪੰਪ ਹੈ ਜਿਹੜਾ ਜਿਵੇਂ ਆਹ ਦੋ ਮਾਡਲ ਇਹਨਾਂ ਦੇ ਜਾਂ ਉਧਰ ਮੋਟਰਾਂ ਦੇ ਪਏ ਆ।
ਹਾਂਜੀ। ਇਹਦਾ ਬਾਈ ਜੀ ਰੇਟ ਦਾ ਕਿੰਨਾ ਕੁ ਫਰਕ ਹੈ?
ਇਹ ਯਾਰ ਇਹ ਸਭ ਤੋਂ ਮਹਿੰਗੇ ਪੰਪ ਹੁੰਦੇ ਆ।
ਓਕੇ।
ਇਹ ਜਿਵੇਂ 12,500 ਰੁਪਏ ਦੀ ਰੇਂਜ ਦੇ ਪੰਪ ਹੁੰਦੇ ਆ।
ਠੀਕ ਹੈ ਬਾਈ।
ਇਹਦੇ 'ਚ ਜਿਵੇਂ ਸਾਡੇ ਕੋਲ 5-6 ਮਾਡਲ ਹੈ, ਹਰ ਮਾਡਲ ਜੇ ਹਰ ਰੇਂਜ ਦੇ ਵਿੱਚ, ਇਹ ਨਹੀਂ ਵੀ ਇਹਦੇ ਵਿੱਚ ਹੀ, ਜੇ 7500 ਵਾਲੀ ਰੇਂਜ 'ਚ 4 ਮਾਡਲ ਹੈ, 5 ਮਾਡਲ ਹੈ, 8500, 8000, 9000, ਹਰ ਦੇ ਵਿੱਚ ਤਕਰੀਬਨ ਆਪਣੇ ਕੋਲੇ 65-70 ਮਾਡਲ ਇਸ ਟਾਈਮ ਹਾਜ਼ਰ ਹੋਣਗੇ।
ਠੀਕ ਹੈ ਜੀ। ਠੀਕ ਹੈ ਬਾਈ। ਠੀਕ ਹੈ ਜੀ। ਹਾਂਜੀ। ਠੀਕ ਹੈ ਬਾਈ।
ਹੁਣ ਜਿਵੇਂ ਆਪਾਂ ਹੱਥ ਵਾਲੀ ਡੰਮੀ ਵੀ ਲੈ ਕੇ ਆਏ ਆ, ਇਹ ਬੂਮ ਵੀ ਬਣਵਾਉਣਾ ਹੋਵੇ ਨਾ ਕਿਸੇ ਨੇ ਵੀ, ਆਪ ਇੰਜਨ ਵਾਲੀ ਡੰਮੀ ਦੇ ਮਗਰ ਆਪਾਂ ਬੂਮ ਵੀ ਬਣਾ ਦਿੰਦੇ ਆ, ਵੀ ਇਟਾਲੀਅਨ ਨਿਊਜ਼ਲਾਂ ਲਾ ਕੇ ਵੀ ਖੁੱਲਦਾ ਵੀ ਪਿੱਛੇ ਫਿਟਿੰਗ ਹੋਏ ਨਾ।
ਠੀਕ ਹੈ ਬਾਈ। ਠੀਕ ਹੈ ਜੀ। ਠੀਕ ਹੈ ਬਾਈ। ਠੀਕ ਹੈ ਬਾਈ। ਠੀਕ ਹੈ ਜੀ। ਹਾਂ, ਜੇ ਕਿਸੇ ਨੇ ਕਿਸਾਨ ਵੀਰ ਨੇ ਵੀ ਮੰਨ ਲਓ ਤਿਆਰ ਕਰਾਉਣਾ ਹੋਵੇ, ਸਪਰੇਅ ਪੰਪ ਕਈ ਵਾਰੀ ਹੁੰਦਾ ਵੀ ਹੈ, ਜੇ ਨਾਲ ਵੀ ਲੈਣਾ ਤਾਂ ਤਿਆਰ ਕਰ ਦਿੰਦੇ।
ਹਾਂ ਵੀ ਕਣਕ ਦੇ। ਹਾਂ ਹਾਂ, ਹੁਣ ਆ ਜਿਵੇਂ ਹੱਥ ਵਾਲਾ ਪੰਪ ਹੈ, ਆਪਣੇ ਕੋਲੇ ਕੰਡਾ ਹੈ ਨਹੀਂਗਾ।
ਠੀਕ ਹੈ ਬਾਈ। ਜੇ ਕਿਸੇ ਨੇ ਘੱਟ ਪੈਸੇ ਲਾਉਣੇ ਹੋਵੇ।
ਹਾਂ ਨਹੀਂ ਨਹੀਂ, ਇਹ ਜਿਵੇਂ ਹੁਣ ਆਪਾਂ ਡਰਮੀਆਂ ਬਾਜ਼ਾਰੋਂ ਲੈਂਦੇ ਆ, ਚਾਹੇ ਇੱਥੋਂ ਨਾ ਗਲਾਸੀ ਕੋਲੋਂ ਉਹਦੀ ਤੜਕ ਜਾਂਦੀ ਹੈ, ਉਹ ਡਰਮੀਆਂ ਹਲਕੀਆਂ ਬਹੁਤ ਹੁੰਦੀਆਂ, ਜਮਾਂ ਲਾਈਟ weight ਹੁੰਦਾ।
ਹੂੰ। ਹਾਂਜੀ। ਠੀਕ ਹੈ ਬਾਈ। ਠੀਕ ਹੈ ਬਾਈ।
ਆਹ ਡਰਮੀ ਪੂਰੀ ਨਿੱਗਰ ਵੀ ਵਜਨ ਚ ਹੈ, ਵੀ ਇਹ ਕੰਡਾ ਹੋਵੇ ਤਾਂ ਪਤਾ ਲੱਗੇ ਵੀ ਇਹ 1300 ਗ੍ਰਾਮ ਟੈਂਕ ਲੱਗਿਆ, 1300 ਗ੍ਰਾਮ ਦੀ ਸਕਰਟ ਲੱਗੀ ਹੈ, ਹੈਵੀ ਪੰਪ ਲੱਗਿਆ।
ਹਾਂਜੀ, ਠੀਕ ਹੈ ਜੀ। ਠੀਕ ਹੈ ਬਈ। ਠੀਕ ਹੈ ਜੀ।
ਉਹ ਵੀ ਬੈਟਰੀ ਵਾਲੀ ਡੰਮੀ
ਜਾਣੀ ਇਹਦੀ ਜਿਹੜੀ ਹੰਡਾਈ ਹੈ ਸਾਲ ਵੱਧ ਹੀ ਕੱਢੂਗੀ ਬਈ ਆਮ ਨਾਲ।
ਸਾਲ ਕੋ ਗਰੰਟੀ ਹੈ ਯਾਰ ਹੱਥ ਵਾਲੀ ਡੰਮੀ ਦੀ।
ਠੀਕ ਹੈ, ਠੀਕ ਹੈ ਬਈ। ਨਹੀਂ, ਦੂਸਰੀਆਂ ਨਾਲ ਜਿਵੇਂ ਨਾਰਮਲ ਆ ਜਾਂਦੀਆਂ ਬਈ, ਹਲਕੀਆਂ ਆ ਜਾਂਦੀਆਂ।
ਹਾਂ, ਹੱਥ ਵਾਲੀ ਡੰਮੀ ਦੀ। ਹੁਣ ਕਿਹੜੀ ਆਹ ਡਰਮੀ ਹੈ, ਜਿਵੇਂ ਭਾਰੀ ਬਣਵਾਈ ਹੈ, ਇਹ 2000 ਰੁਪਏ ਦੀ ਹੈ।
ਤੇ ਇਹਦਾ ਰੇਟ ਬਈ ਕਿੰਨਾ ਕੁ?
ਹੁਣ ਜਿਵੇਂ ਆਪਾਂ ਆਮ ਡਰਮੀਆਂ ਜਿਵੇਂ ਆ ਇੱਧਰ ਪਈਆਂ, ਕੋਈ 1200, ਕੋਈ 1400, ਕੋਈ 1300, ਕੋਈ 1000 ਰੁਪਏ ਆਂਦੀ ਹੈ।
ਠੀਕ ਹੈ ਬਈ। ਹਾਂਜੀ, ਠੀਕ ਹੈ ਬਈ। ਲਓ ਵੀ ਕਿਸਾਨ ਵੀਰੋ, ਜੇ ਕਈ ਵਾਰੀ ਚਲੋ ਕਿਸੇ ਨੇ ਪੈਸੇ ਘੱਟ ਲਾਉਂਦੇ ਹੋਣ ਤਾਂ ਤੁਹਾਨੂੰ ਸਸਤੀ ਵੀ ਮਿਲ ਜੂਗੀ, ਪਰ ਇਹਦੇ 'ਚ ਕੁਆਲਿਟੀ ਤੁਹਾਨੂੰ ਨੰਬਰ 1 ਮਿਲੂਗੀ।
ਹਾਂ, ਵੀ ਜਮਾ ਪੂਰੀ ਹੈਵੀ ਹੋਊਗੀ, ਕੋਈ ਨਿੰਦ ਨਹੀਂ ਸਕਦਾ।
ਹਾਂਜੀ, ਤੇ
ਹੁਣ ਜਿਵੇਂ ਅਗਲੇ ਨੇ ਕਿਵੇਂ ਹੁਣ ਸੀਜ਼ਨ ਚੱਲੀ ਜਾਂਦਾ ਕਾਰ ਵਾਸ਼ਰਾਂ ਦਾ, ਵੀ ਕਾਰ ਵਾਸ਼ਰ ਬਣਾਉਣਾ ਜਿਵੇਂ, ਹਾਂ,
ਠੀਕ ਹੈ ਜੀ। ਹਾਂਜੀ, ਘਰੇ ਹੁਣ ਆਮ ਹੀ ਕਿਸਾਨ ਵੀਰੋ ਜਿਵੇਂ ਆਪਾਂ ਗੱਡੀ ਡੇਲੀ ਕੱਢਦੇ ਆ ਤਾਂ ਮਿੱਟੀ ਘੱਟੇ ਨਾਲ ਭਰ ਜਾਂਦੀ ਹੈ, ਆਪਾਂ ਨੂੰ ਇੱਕ ਅਗਲੇ ਇੱਕ ਦੋ ਦਿਨਾਂ ਤੋਂ ਧੋਣੀ ਪੈਂਦੀ ਹੈ।
ਟਰੈਕਟਰ ਕੰਬਾਈਨ ਜੋ ਮਰਜ਼ੀ ਧੋਣਾ। ਆ 22 ਨੰਬਰ ਪੰਪ ਹੈ।
ਠੀਕ ਹੈ ਬਈ। ਠੀਕ ਹੈ ਜੀ।
22 ਨੰਬਰ ਪੰਪ ਆਪਣੇ ਕੋਲੇ 3000, 2800, 3200, 3500, 4000, 4500, 5000 ਤਾਈਂ ਇਹ ਪੰਪ ਹੈ।
ਠੀਕ ਹੈ ਜੀ।
ਇਹ ਜਿਵੇਂ 1.5 ਦੀ ਮੋਟਰ ਤੇ ਘਰੇ ਟੋਕੇ ਵਾਲੀ 2 ਦੀ ਮੋਟਰ ਹੈ, ਉਹਦੇ ਤੇ ਲੱਗ ਜਾਂਦੇ ਆ ਬਈ ਆਪਦਾ ਆਨੰਦ ਮਾਣ ਸਕਦੇ।
ਠੀਕ ਹੈ ਜੀ। ਠੀਕ ਹੈ ਜੀ। ਅੱਛਾ ਜੀ। ਠੀਕ ਹੈ ਬਈ। ਓਕੇ, ਇਹ ਮੰਨ ਲਓ ਜਿਵੇਂ ਕਿਸੇ ਦੇ ਕਿਸਾਨ ਦੇ ਟੋਕੇ ਵਾਲੀ ਮੋਟਰ ਆਮ ਹੁੰਦੀ ਹੈ, ਉਹਦੇ ਨਾਲ ਹੀ ਫਿੱਟ ਹੋ ਜਾਣਾ।
ਹਾਂ ਬਾ, ਉਹਦੇ ਤੇ ਫਿਟਿੰਗ ਕਰ, ਉਹਦੇ ਨਾਲ ਹੀ ਫਿੱਟ ਹੋ ਜਾਣਾ।
ਤੇ ਇਹਦਾ ਕਿੰਨਾ, 2000 ਤੋਂ ਸ਼ੁਰੂ?
ਨਾ, ਇਹ 2800 ਰੁਪਏ ਤੋਂ ਸਟਾਰਟਿੰਗ ਹੈ ਕੱਲੇ ਪੰਪ।
28 ਤੋਂ।
ਅੱਧੂ ਬਾਅਦ ਆ ਜਾਂਦੀ ਹੈ ਪਾਣੀ ਖਿੱਚਣ ਵਾਲੀ ਪੈਪ।
ਠੀਕ ਹੈ ਬਈ। ਠੀਕ ਹੈ, ਤੇ ਪੈਪ ਤਾਂ ਲੱਗਣੀ ਲੱਗਣੀ ਹੈ ਵੀ।
ਪੈਪ ਉਹ ਅਗਲੇ ਨੇ ਅੱਡ ਲਾ ਲਈ।
ਹਾਂ, ਇਹ ਫਿਰ ਅੰਦਾਜ਼ਾ ਵੀ 2800 ਤੋਂ ਸ਼ੁਰੂ, ਉਹਦੇ ਨਾਲ ਫਿੱਟ ਹੀ ਕਰਾਉਣੀ ਬਸ।
ਹਾਂ, ਬਸ ਫਿਰ ਆਪਦੇ ਉੱਥੇ ਟੋਕੇ ਤੇ ਫਿੱਟ ਕਰ ਲਓ, ਜਾਂ ਇਹ ਪੁਰਾਣੀ ਮੋਟਰ ਲਿਆਓ, ਉਹਦੇ ਤੇ ਫਿਟਿੰਗ ਕਰਾ ਲਓ।
ਤੇ ਘਰੇ ਮੰਨ ਲਓ ਹਰੇਕ ਚੀਜ਼ ਧੋਤੀ ਜਾਊਗੀ। ਠੀਕ ਹੈ ਬਈ। ਲਓ ਬਈ, ਆਹ ਵੀ ਤੁਹਾਡਾ ਸਸਤਾ ਹੀ ਸਰ ਜਾਣਾ ਬਈ, ਤੇ ਪ੍ਰੈਸ਼ਰ ਵੀ ਇਹਦਾ ਫੁੱਲ ਹੋਊਗਾ।
ਠੀਕ ਹੈ। ਹੁਣ ਆ ਗਏ ਆ ਜਿਵੇਂ ਡੀਜ਼ਲ ਪੰਪ, ਇਹਦੇ ਚ ਬੜਾ ਓਲਾ ਜਿਹਾ ਚੱਲੀ ਜਾਂਦਾ ਅੱਜ ਕੱਲ, ਕੋਈ 18,000, ਕੋਈ 20,000, ਕੋਈ 15,000, ਕੋਈ 14,000 ਰੇਟ ਪਾਈ ਜਾਂਦਾ।
ਠੀਕ ਹੈ ਬਈ। ਠੀਕ ਹੈ ਜੀ। ਠੀਕ ਹੈ ਬਈ।
ਆਪਣੀ ਕੱਲੀ ਕੱਲੀ ਚੀਜ਼ ਦਾ, ਵੈਸੇ ਹਰ ਚੀਜ਼ ਦਾ ਰੇਟ ਮੈਂਸ਼ਨ ਹੈ ਹਰ ਸੌਦੇ ਦਾ।
ਹਾਂਜੀ ਹਾਂਜੀ।
ਜਿਵੇਂ ਆ ਕੱਲਾ ਪੰਪ ਆ ਗਿਆ, ਆ ਕੱਲਾ ਪੰਪ 3500 ਰੁਪਏ।
ਠੀਕ ਹੈ ਬਈ।
ਆ ਪੰਪ ਪਲੱਸ ਗਨ ਪਲੱਸ ਆ ਹੈਵੀ ਪਾਈਪ।
ਠੀਕ ਹੈ ਬਈ।
ਇਹਦੇ ਵਿੱਚ ਦੋ ਮਾਡਲ ਆ ਰਹੇ ਆਪਣੇ ਕੋਲੇ, ਇੱਕ 7000, ਇੱਕ 8500 ਰੁਪਏ।
ਠੀਕ ਹੈ ਜੀ। ਠੀਕ ਹੈ ਬਈ।
ਜਿਵੇਂ ਆ ਡਿਜੀਟਲ ਮੀਟਰ ਵਾਲਾ ਆ ਗਿਆ, ਇਹਦੇ ਨਾਲ ਸਾਰਾ ਸਮਾਨ ਹੀ ਹੈ, ਇਹ 11,000 ਦਾ ਮਾਡਲ।
ਹਾਂਜੀ। ਠੀਕ, ਠੀਕ ਹੈ ਬਈ। ਓਕੇ, ਠੀਕ ਹੈ ਜੀ।
ਠੀਕ ਹੈ ਜੀ। ਹੁਣ ਆ ਜਾਓ ਵਾਈਕਮ ਕਲੀਨਰ ਤੇ। ਹੁਣ ਜਿਵੇਂ ਮਿੱਟੀ ਮੁੱਟੀ ਖਿੱਚਣੀ ਹੈ ਘਰਾਂ ਦੇ ਵਿੱਚ, ਕਾਰਾਂ ਦੇ ਵਿੱਚ, ਘਰ ਰਸਤੇ 'ਚ, ਛੋਟੇ ਤੋਂ ਲੈ ਕੇ ਵੀ ਛੋਟੇ ਤੋਂ ਲੈ ਕੇ ਹਰ ਤਰ੍ਹਾਂ ਦਾ ਮਾਡਲ ਪਿਆ।
ਜਾਂ ਗੱਡੀਆਂ 'ਚ, ਹਾਂਜੀ ਹਾਂ। ਠੀਕ ਹੈ ਬਈ। ਹਾਂ, ਜੇ ਕਿਸੇ ਨੇ ਪੈਸੇ ਘੱਟ ਲਾਉਣੇ ਆ ਤਾਂ। ਠੀਕ ਹੈ ਬਈ, ਵੱਡੇ ਤੋਂ ਵੱਡਾ।
ਹੁਣ ਜਿਵੇਂ ਇੰਜਨ ਵਾਲੇ ਪੰਪ 'ਚ ਆਪਾਂ ਉੱਥੇ ਆਏ ਸੀ, ਜਿਵੇਂ ਆਹ ਦੋ ਮਾਡਲ ਆ ਗਏ, ਇਹ ਬਹੁਤ ਹੈਵੀ ਹੈ, ਮਾਡਰਨ ਦੇ ਆ।
ਹਾਂਜੀ ਹਾਂਜੀ। ਓਕੇ, ਆਹ ਤਾਂ ਯਾਰ ਮਗਰ ਜਿਹੜੀ ਆ ਟੈਂਕ ਆ ਵੀ ਵੱਡੀ ਹੈ।
ਹਾਂ, ਟੈਂਕ ਆ ਪੂਰਾ, ਜਾਣੀ ਕਿ ਯਾਰ ਜਿਵੇਂ ਚੀਜ਼ ਅਗਲੇ ਨੂੰ ਜਿਹੋ ਜੀ ਚਾਹੀਦੀ ਹੈ, ਉਹ ਜੀ ਉਹਨੂੰ ਮਿਲ ਜੂਗੀ।
ਹਾਂਜੀ ਹਾਂ। ਆ ਕਿਸਾਨ ਵੀਰੋ ਵੇਖ ਸਕਦੇ ਹੋ ਕੁਆਲਿਟੀ, ਜਿਹੜੀ ਕੁਆਲਿਟੀ ਵਿੱਚ ਇਹਦੇ ਫੰਕਸ਼ਨ ਵੀ ਬਹੁਤ ਐਡ ਕੀਤੇ ਆ।
ਪੂਰਾ ਹੈਵੀ ਪੰਪ ਹੈ ਇਹ। ਹਾਂ, ਹੁਣ ਜਿਵੇਂ ਆ ਆ ਗਏ ਸਾਰੇ ਬ੍ਰਸ਼ ਕਟਰ।
ਠੀਕ ਹੈ ਬਈ।
ਬ੍ਰਸ਼ ਕਟਰ ਕਿਹੜੇ ਹੁੰਦੇ ਆ? ਜਿਵੇਂ ਆਪਾਂ ਪੱਠਿਆਂ ਦੀ ਕਟਾਈ ਕਰਨੀ ਹੈ, ਕਰਚੇ ਵੱਢਣੇ ਆ, ਖਾਲਾ ਕੱਢਣਾ ਹੈ, ਇਹ ਸਾਰੇ ਕੰਮ ਕਰਦਾ।
ਹਾਂਜੀ ਹਾਂਜੀ।
ਇਹ ਵਾਟਰ ਪੰਪ ਵੀ ਬਣ ਜਾਂਦਾ, ਅਰਥੋਗਰ ਵੀ ਬਣ ਜਾਂਦਾ, ਖੱਡੇ ਮਾਰਨ ਵਾਲਾ ਵਰਮਾ ਵੀ।
ਠੀਕ ਹੈ ਬਈ।
ਇਹਦੇ ਵਿੱਚ ਵੀ ਆਪਣੇ ਕੋਲੇ ਰਾਜੇ ਦਾ, ਸਪਰੇਮੈਨ ਦਾ, ਮਾਡਰਨ ਦਾ, ਕਿਸਾਨ, ਜਿਹੜਾ ਮਰਜ਼ੀ ਅਰਬਨ ਬਈ ਹਾਂ ਬਈ ਸਭ ਕੁਝ ਹੈਗਾ ਯਾਰ, ਵੀ ਜਿਹੜਾ ਅਗਲਾ ਕਸਟਮਰ।
ਓਕੇ ਓਕੇ। ਠੀਕ ਹੈ। ਜੀ, ਜਿਹੜੇ ਟੌਪ ਚੱਲ ਰਹੇ ਜਾਂ ਹਰੇ ਉਹੀ ਮਿਲ ਜਾਣੇ ਆਪਾਂ ਨੂੰ। ਠੀਕ ਹੈ ਬਈ, ਮੋਹ ਮੰਗੂਗਾ ਉਹ ਮਿਲ ਹੀ ਜਾਣਾ, ਜਾਣੀ ਜਿਹੜੇ ਬੈਸਟ ਚੱਲ ਰਹੇ ਆ।
ਆ ਗਈਆਂ, ਹਾਂ ਆ ਆਪਣੀਆਂ ਆ ਗਈਆਂ ਆਟਾ ਚੱਕੀਆਂ।
ਲਓ ਬਈ ਕਿਸਾਨ ਵੀਰੋ, ਆ ਜਿਵੇਂ ਮਾਵਾਂ ਤੇ ਭੈਣਾਂ ਨੇ ਘਰੇ ਰਸੋਈ ਦੇ ਵਿੱਚ ਆਟਾ ਚੱਕੀਆਂ ਰੱਖੀਆਂ ਹੋਣ, ਇਹਦਾ ਜਿਹੜਾ ਆਟਾ ਜ਼ਿਆਦਾ ਗਰਮ ਨਹੀਂ ਹੁੰਦਾਗਾ, ਹਨਾ ਬਈ?
ਹਾਂ, ਆਟਾ ਹੁਣ ਜਿਵੇਂ ਆਪਣੇ ਆਹ ਤਾਂ ਆ ਜਾਂਦੀ ਹੈ ਜੀ, ਜਿਵੇਂ ਘਰੇਲੂ ਸ਼ਹਿਰੀ ਬੰਦੇ ਵਾਸਤੇ ਸਹੀ ਮੈਨੇ ਵੀ ਛੋਟੀਆਂ ਚੱਕੀਆਂ 1 HP, ਇਹ ਹੈਗੀਆਂ 2 HP ਦੇ ਵਿੱਚ, ਇੱਧਰ ਹੈਗੀਆਂ 3।
ਠੀਕ ਹੈ, ਓਕੇ। ਇਹ 1 HP ਦੀ? ਠੀਕ ਹੈ ਜੀ। ਇਹ ਜਿਵੇਂ ਪਰਿਵਾਰ ਵੱਡਾ ਹੈ।
ਹਾਂ, ਪਰਿਵਾਰ ਵੱਡਾ, ਪਸ਼ੂ ਹੈ, ਇਹਨੇ ਹਲਦੀ, ਮਸਾਲਾ, ਆਟਾ, ਦਾਣਾ, ਲੇਟੀ ਸਾਰੇ ਕੰਮ ਕਰਨੇ ਆ।
ਹਾਂਜੀ, ਠੀਕ ਹੈ, ਓਕੇ
ਸਟੀਲ ਬਾਡੀ, ਇਹਦੇ ਵਿੱਚ ਵੀ ਆਪਣੇ ਕੋਲੇ 3 ਮਾਡਲ ਹੈ।
ਓਕੇ ਜੀ। ਤੇ ਓਕੇ, 3 HP ਦੀ ਆਉਂਦੀ ਵੀ ਇਹ ਫਿਰ ਜਿਹੜੀ 3 HP ਹੈ ਆਮ ਹੀ ਆਪਣੇ ਮੋਟਰ ਘਰ ਬਿਜਲੀ ਘਰ ਵਾਲੀ ਚਲਾ ਦਿੰਦੇ।
3 HP ਦੇ ਵਿੱਚ ਵੀ 3 ਮਾਡਲ ਹੈ। ਹਾਂ, ਇਹ ਜਿਵੇਂ ਹਾਂ ਸਿੰਪਲ ਨੋਰਮਲ ਚੱਲਦੀ ਹੈ। ਜਿਵੇਂ 2 HP ਦਾ ਸਾਡਾ ਰੇਟ ਵੀ ਹੈ, ਜਿਵੇਂ ਆਮ ਜਿਹੜਾ ਸਾਡਾ ਪੁਰਾਣਾ ਮਾਡਲ ਆ ਹੈ, ਇਹ 15,000 ਰੁਪਏ ਰੇਟ ਹੈ।
ਠੀਕ ਹੈ ਜੀ। ਹਾਂਜੀ, ਓਕੇ
ਆਹ ਨਵਾਂ ਮਾਡਲ ਆਇਆ 16,000 ਰੁਪਏ। ਇਹਦੇ ਵਿੱਚ ਤਿੰਨ ਚੀਜ਼ਾਂ ਬਦਲੀਆਂ, ਮੀਟਰ, ਜਾਲੀਆਂ ਤੇ ਇੱਕ ਟਾਇਰ, ਵੀ ਟਾਇਰ ਟੁੱਟ ਜਾਂਦੇ ਸੀਗੇ, ਹਲਕੇ ਲੱਗੇ ਸੀਗੇ।
ਓਕੇ, ਠੀਕ ਹੈ ਜੀ, ਠੀਕ ਹੈ ਬਈ, ਓਕੇ, ਠੀਕ ਹੈ ਬਈ,
ਇਹ 16,000 ਦਾ ਮਾਡਲ ਹੈ। ਰੇਟ ਵੈਲਿਊ ਵੀ ਆਪਾਂ ਨਾਲ ਹੀ ਮੈਂਸ਼ਨ ਕਰਦੇ ਪਏ ਆ। ਆ ਗਏ ਸਾਰੇ ਵਾਟਰ ਪੰਪ, ਜਿਵੇਂ ਕਿਸੇ ਜ਼ਿਮੀਂਦਾਰ ਦਾ ਵਾਹਣ ਨੀਵਾਂ, ਮੀਂਹ ਦਾ ਪਾਣੀ ਜ਼ਿਆਦਾ ਭਰ ਗਿਆ ਤੇ ਬਾਹਰ ਪਾਣੀ ਕੱਢਣ ਵਾਸਤੇ।
ਠੀਕ ਹੈ ਬਈ, ਠੀਕ ਹੈ ਜੀ, ਓਕੇ ਓਕੇ ਓਕੇ, ਠੀਕ ਹੈ ਬਈ,
ਇਹਦੇ ਵਿੱਚ ਹੀ ਆਪਾਂ ਸਪਰੇਅ ਪੰਪ ਵੀ ਲਿਆਂਦੇ ਆ, 7.5 HP, 6 HP ਦੇ ਇੰਜਨ ਲਾ ਕੇ।
ਠੀਕ ਹੈ ਜੀ, ਠੀਕ ਹੈ ਬਈ, ਹਾਂਜੀ,
ਜਿਵੇਂ ਇੱਕ ਆਹ ਮਾਡਲ ਪਿਆ ਆਪਣੇ ਕੋਲੇ, ਦੋ ਮਾਡਲ ਇਹਦੇ ਵਿੱਚ ਹੋਰ ਹੈ, ਤੁਹਾਨੂੰ ਉਹ ਅੱਡ ਵੀਡੀਓ ਬਣਾ ਕੇ ਦਿੰਦੇ ਆ ਵੀ 1.5 ਕਿੱਲੇ ਦੀ, 3 ਕਿੱਲਿਆਂ ਦੀ ਪਾਈਪ ਲਾ ਕੇ ਤੁਸੀਂ ਸਪਰੇਅ ਵੀ ਕਰ ਸਕਦੇ ਹੋ।
ਠੀਕ ਹੈ ਬਈ, ਠੀਕ ਹੈ ਬਈ, ਓਕੇ, ਠੀਕ ਹੈ ਜੀ,
ਠੀਕ ਹੈ ਨਾ ਜੀ। ਅੱਧੂ ਬਾਅਦ ਆ ਜਾਓ, ਆਹ ਹਵਾ ਵਾਲੀਆਂ ਟੈਂਕੀਆਂ, ਇਹਦੇ ਵਿੱਚ ਵੀ ਕਮਰਸ਼ੀਅਲ ਤੋਂ ਲੈ ਕੇ ਘਰ, ਜਿਵੇਂ ਘਰੇ ਲਾਣੀ ਆਪਾਂ, ਛੋਟੀ ਤੋਂ ਛੋਟੀ ਵੀ ਹੈਗੀ ਹੈ ਤੇ ਵੱਡੀ ਤੋਂ ਵੱਡੀ ਵੀ ਹੈਗੀ ਹੈ।
ਠੀਕ ਹੈ, ਹਵਾ, ਠੀਕ ਹੈ ਜੀ, ਠੀਕ ਹੈ ਜੀ। ਇਹ ਤਾਂ ਫਿਰ ਜਿਵੇਂ ਬਈ ਘਰੇ ਤਾਂ ਚਲੋ ਆਪਾਂ ਨੂੰ ਜ਼ਿਆਦਾ ਲੋੜ ਇਹ ਚੀਜ਼
ਨਹੀਂ, ਇਹ ਇੰਜ ਹੁੰਦਾ ਜੀ ਕਈ ਯਾਰ ਕਿਵੇਂ ਕਿਸੇ ਦੁਕਾਨ ਵਾਸਤੇ ਲੈਣੀ ਹੈ, ਠੀਕ ਹੈ ਜੀ, ਛੋਟੀ ਲੈਣੀ ਹੈ ਤਾਂ ਛੋਟੀ ਵੀ ਹੈਗੀ ਹੈ।
ਦੁਕਾਨ ਵਾਸਤੇ ਤਾਂ ਹਾਂਜੀ ਹਾਂ ਬੈਸਟ ਰਹੂਗੀ। ਠੀਕ ਹੈ ਬਈ। ਲਓ ਬਈ, ਜੇ ਕਿਸੇ ਨੇ ਮੰਨ ਲਓ ਆਪਣਾ ਦੁਕਾਨ ਵਾਸਤੇ ਵੀ ਲੈਣੀ ਹੋਵੇ ਤਾਂ ਕੁਆਲਿਟੀ ਬੜੀ ਵਧੀਆ ਯਾਰ ਬਾਈ, ਇਹ ਬ੍ਰਾਂਡਡ ਆ ਪੂਰੀ ਬਈ।
ਠੀਕ ਹੈ ਨਾ ਜੀ। ਇਹਦੇ 'ਚ ਵੀ ਦਿਖਾਨਾ ਮੈਂ ਤੁਹਾਨੂੰ। ਸਾਰੀਆਂ ਬ੍ਰਾਂਡਡ ਸੌਦੇ ਆ ਯਾਰ। ਆ ਹੁਣ ਜਿਵੇਂ ਆ ਗਈਆਂ ਕਿੱਲ ਦੀਆਂ, ਇਹ ਲੱਕੜ ਵੱਢਣ ਵਾਲੀਆਂ ਮਸ਼ੀਨਾਂ ਕਿਹੜੇ ਕਿਹੜੇ, ਹਾਂ ਆ 22 ਇੰਚੀ ਚੈਨ ਲੱਗਦੀ ਹੈ।
ਓਕੇ, ਇਹਦੇ ਨਾਲ ਕਟਰ ਲੱਗ ਜਾਂਦਾ ਬਈ ਹੈ। ਠੀਕ ਹੈ।
ਇਹ ਵੀ ਸਾਰੀਆਂ ਕੰਪਨੀ ਦੀਆਂ ਯਾਰ, ਇਹ ਇੰਜਨ ਤੇ ਹੁਣ।
ਤੇ ਇਹ ਬਿਜਲੀ ਤੇ ਕਿ ਬਈ ਇੰਜਨ ਵਿੱਚ ਪੈਟਰੋਲ ਪੈ ਜਾਂਦਾ ਜੀ?
ਹਾਂ, ਇਹ ਵੀ ਇੱਕ ਮਾਡਲ ਹੀ ਪਿਆ ਇਸ ਕੰਪਨੀ ਦਾ।
ਓਕੇ, ਛੋਟੇ ਤੇ ਛੋਟਾ ਵੀ।
ਇਸ ਕੰਪਨੀ ਦੇ ਜਿੰਨੇ ਮਾਡਲ ਹੈ ਉਹ ਆਪਣੇ ਕੋਲ ਸਾਰੇ ਹਾਜ਼ਰ ਹੈ।
ਲਓ ਬਈ ਕਿਸਾਨ ਵੀਰੋ, ਜੇ ਤੁਸੀਂ ਜ਼ਿਆਦਾ ਪੈਸੇ ਲਾਉਣੇ ਆ, ਵੱਡਾ ਲੈਣਾ ਵੱਡਾ ਤੇ ਛੋਟਾ ਵੀ ਮਿਲ ਜੂਗਾ। ਕਿੰਨੇ ਕੁ ਤੋਂ ਸਟਾਰਟ ਹੋ ਜਾਂਦਾ ਬਈ?
ਇਹ ਤਾਂ ਜੀ ਇਹ ਕਿਹੜੇ ਕੰਪਨੀ ਦੇ ਆਉਂਦੇ ਆ, ਉਹ ਤਾਂ ਜਿਵੇਂ 7000 ਤੋਂ ਲੈ ਕੇ 14,000, 15,000।
ਸਟਾਰਟ ਹੋ।
ਇਹਦੇ ਜਿਵੇਂ ਦੇਸੀ ਲੈਣਾ ਉਹ 4800 ਰੁਪਏ ਤੋਂ ਸਟਾਰਟ ਹੋ ਜਾਂਦਾ।
ਠੀਕ ਹੈ ਬਈ, ਠੀਕ ਹੈ ਬਈ,
ਆਹ ਸਾਰੀਆਂ ਫੋਗਿੰਗ ਮਸ਼ੀਨਾਂ ਦੀ ਫੁੱਲ ਵੈਰਾਈਟੀ ਪਈ ਹੈ, ਵੀ ਜਿਹੜੀ ਮਰਜ਼ੀ ਕੰਪਨੀ ਦੀ ਫੋਗਿੰਗ ਮਸ਼ੀਨ ਲੈਣੀ ਹੈ।
ਠੀਕ ਹੈ ਜੀ।
ਆ ਇਹ ਧੂਏ ਵਾਲੀ ਮਸ਼ੀਨ ਹੋ ਗਈ, ਠੀਕ ਹੈ ਨਾ, ਕਿਵੇਂ ਮੱਛਰ ਮੱਖੀ ਵਾਸਤੇ।
ਇਹ ਬਈ ਕਾਹਦੇ ਕੰਮ ਆਉਂਦੀ ਫੋਗੀ? ਠੀਕ ਹੈ ਜੀ, ਓਕੇ ਓਕੇ
ਆ ਗਏ ਛੋਟੇ ਕਿਵੇਂ ਏਸੀ ਵਾਸ਼ਰ ਹੁੰਦੇ ਆ, ਜਿਵੇਂ ਇਹਨੂੰ ਕਾਰ ਵਾਸ਼ਰ ਕਹਿ ਸਕਦੇ ਆ ਆਪਾਂ, ਪਰ ਇਹ ਇਕੱਲੀ ਕਾਰ ਤੇ ਹੀ ਹੁੰਦੇ ਆ ਸਹੀ ਮੈਨੇ, ਵੀ ਇਹਨੂੰ ਜ਼ਿਆਦਾ ਨਿਆ ਵਰਤੋ ਤਾਂ ਬੈਟਰ ਹੈ।
ਓਕੇ, ਕਾਰ ਵਾਸ਼ਰ, ਹਾਂਜੀ ਹਾਂ, ਓਕੇ, ਓਕੇ ਓਕੇ।
ਉਦੋਂ ਤਾਂ ਕਿਹੜਾ ਆਪਾਂ ਛੋਟਾ ਜਿਹਾ ਪੰਪ ਦਿਖਾਇਆ ਸੀਗਾ, ਉਨੇ ਕੇ ਪੈਸੇ ਇਹਦੇ 'ਚ ਉਹ ਲੱਗਣੇ ਆ ਵੀ ਮੋਟਰ ਘਰੇ ਪਈ ਹੁੰਦੀ ਹੈ।
ਹਾਂਜੀ ਹਾਂਜੀ। ਹਾਂ, ਸਹੀ ਹੈ ਬਈ, ਸਹੀ ਹੈ।
ਜੇ ਕਿਸੇ ਨੇ ਨਵੀਂ ਮੋਟਰ ਲਵਾਉਣੀ ਆ ਤਾਂ ਵੱਖਰੀ ਗੱਲ ਹੈ, ਪਰ ਇਹਨੂੰ ਅਸੀਂ ਰਿਕਮੈਂਡੇਸ਼ਨ ਨਹੀਂ ਕਰਦੇ।
ਠੀਕ ਹੈ ਜੀ। ਓਕੇ
ਜਿਵੇਂ ਆਹ ਪੀਸ ਪਿਆ, ਇਹਨੂੰ ਤਾਂ ਜਮਾਂ ਹੀ ਨਹੀਂ ਰਿਕਮੈਂਡੇਸ਼ਨ ਕਰਦੇ।
ਓਕੇ
ਇਹਦੇ 'ਚ ਮੋਟਰ ਤੇ ਪੰਪ ਕੰਬੋ ਹੁੰਦਾ, ਅਸੀਂ ਇਹਨੂੰ ਰਿਕਮੈਂਡੇਸ਼ਨ ਨਹੀਂ ਕਰਦੇ।
ਓਕੇ ਓਕੇ। ਸਹੀ ਹੈ ਬਈ।
ਆਹ HTP pump ਜਿਹੜੀ ਮਰਜ਼ੀ ਕੰਪਨੀ ਦਾ ਲੈਣਾ ਹੋਵੇ, ਆਹ ਸਾਰੇ ਮਾਡਲ ਟਰੈਕਟਰ ਵਾਲੇ ਪੰਪ ਆ।
ਠੀਕ ਹੈ ਬਈ। ਲਓ ਵੀ, ਵੇਖ ਸਕਦੇ ਹੋ ਕਿਸਾਨ ਵੀਰੋ, ਕੁਆਲਿਟੀ ਦਾ ਮੈਂ ਨਾ ਯਾਰ ਨੰਬਰ 1 ਮਿਲੂਗੀ, ਜਿਹੜੀ ਤੁਸੀਂ ਮੂੰਹੋਂ ਬੋਲ ਦੋਗੇ ਉਹੀ ਹਾਜ਼ਰ ਹੈ।
ਹੁਣ ਅੱਜ ਆਹ ਜਿਵੇਂ ਪਏ ਆ ਅਟੈਚਮੈਂਟਾਂ, ਇਹ ਸਾਰੀਆਂ ਬ੍ਰਸ਼ ਕਟਰ ਆਪਾਂ ਕਿਹੜੇ ਪੱਠੇ ਵੱਢਣ ਵਾਲੀਆਂ ਮਸ਼ੀਨਾਂ, ਕਰਚੇ ਵੱਢਣ ਵਾਲੀ ਹੈ, ਉਹਨਾਂ ਦੀਆਂ ਅਟੈਚਮੈਂਟ।
ਠੀਕ। ਹਾਂਜੀ। ਓਕੇ ਵੀਰ, ਓਕੇ।
ਆਹ ਹਵਾ ਵਾਲੀਆਂ ਟੈਂਕੀਆਂ ਆ ਗਈਆਂ ਜਿਵੇਂ ਹੁਣ ਇਹ ਜਿਵੇਂ ਆ ਨਵੇਂ ਮਾਡਲ ਆਏ ਆ ਤਾਂ ਨਵੇਂ ਵੀ ਹੈਗੇ ਆ, ਨਾਲ ਪੁਰਾਣੇ ਵੀ ਹੈਗੇ ਆ, ਵੀ ਇਹਦੇ 'ਚ ਸਾਰੇ ਮਾਡਲ ਹੈ।
ਠੀਕ ਹੈ ਜੀ। ਓਕੇ ਜੀ।
ਇਹਦੇ 'ਚ ਹਵਾ ਵਾਲੀਆਂ ਟੈਂਕੀਆਂ ਦੇ ਵਿੱਚ ਵੀ ਆਪਣੇ ਕੋਲੇ ਘੱਟੋ ਘੱਟ 17
ਠੀਕ ਹੈ ਬਈ। ਦਿਖਾ ਦਿਓ ਕੈਮਰਾਮੈਨ, ਕੁਆਲਿਟੀ ਵੇਖੋ ਯਾਰ, ਮੈਂ ਨਾ ਸਿਰਾ ਕੁਆਲਿਟੀ ਆ, ਨੰਬਰ 1।
18 ਮਾਡਲ ਹੈਗੇ ਆਪਣੇ ਕੋਲੇ।
ਠੀਕ ਹੈ ਜੀ।
ਬਾਕੀ ਯਾਰ ਜਿਹੋ ਜੀ ਚੀਜ਼ ਅਗਲਾ ਕਵੇ ਉਹ ਜੀ ਚੀਜ਼ ਮਿਲ ਜਾਂਦੀ ਹੈ।
ਹਾਂਜੀ। ਜਿਹੜੀ ਕਿਸਾਨ ਵੀਰੋ ਟੈਕਨੋਲੋਜੀ ਟੌਪ ਤੇ ਚੱਲ ਰਹੀ ਆ, ਉਹ ਇੱਥੋਂ ਤੁਹਾਨੂੰ ਕੁਆਲਿਟੀ ਮਿਲੂਗੀ, ਨੰਬਰ 1 ਕੁਆਲਿਟੀ। ਬਾਕੀ ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ, ਤੁਸੀਂ ਕੋਈ ਵੀ ਜਾਣਕਾਰੀ ਲੈਣੀ ਹੈ। ਸਮਾਨ ਬਹੁਤ ਪਿਆ, ਹੋਰ ਵੀ ਬਰੀਕੀ ਚਾਹੀ।
ਸਪਰੇਅ ਪਾਰਟ ਸਾਰਾ ਮਿਲ ਜੂਗਾ।
ਹਾਂਜੀ, ਦਿਖਾਉਣ ਦੀ।
ਜਿਹੜੀ ਚੀਜ਼ਾਂ ਆਪਾਂ ਵੇਚਾਂਗੇ ਉਹਦਾ ਸਪਰੇਅ ਪਾਰਟ ਵੀ ਆਪਣੇ ਤੋਂ ਹਾਜ਼ਰ ਮਿਲੂਗਾ।
ਹਾਂਜੀ ਹਾਂਜੀ। ਆ ਸਾਹਮਣੇ ਕੈਮਰਾਮੈਨ ਵਿਖਾਈ ਚੱਲੋ ਵੀ ਜਿਹੜਾ ਆਪਣੇ ਕਿਸਾਨ ਭਰਾਵਾਂ ਦੇ ਖੇਤਾਂ 'ਚ ਵਰਤਣ ਵਾਲੀ ਬਰੀਕੀ ਬਰੀਕੀ ਚੀਜ਼ ਹਰੇਕ ਮਿਲੂਗੀ ਤੇ ਕੁਆਲਿਟੀ ਵੀ ਨੰਬਰ 1 ਜਿਹੜੀ ਟੌਪ ਤੇ ਚੱਲ ਰਹੀ ਹੈ। ਬਾਕੀ ਬਾਈ ਦਾ ਨੰਬਰ ਸਕਰੀਨ ਤੇ ਮੈਂ ਪਹਿਲਾਂ ਵੀ ਰਿਪੀਟ ਕੀਤਾ ਵੀ ਚੱਲ ਰਿਹਾ, ਤੁਸੀਂ ਕੋਈ ਵੀ ਜਾਣਕਾਰੀ ਲੈਣੀ ਹੈ। ਤੇ ਬਾਕੀ ਬਾਈ ਜੀ ਜਿਹੜੀ ਕੋਈ ਕੰਪਲੇਂਟ ਨਹੀਂ ਮਿਲੂਗੀ, ਰੇਟ ਵੀ ਜੈਨੂਅਨ ਤੇ ਕੁਆਲਿਟੀ ਵੀ ਇੱਕ ਨੰਬਰ।
ਹਾਂ, ਵੀ ਇਹ ਨਹੀਂਗਾ ਵੀ ਕਿਸੇ ਚੀਜ਼ ਆ ਹੁਣ ਜਿਵੇਂ ਆਪਣੇ ਆ ਚੀਜ਼ ਹੈ, ਤੁਹਾਨੂੰ ਦਿਖਾਣਾ ਆ, ਬੜੇ ਜ਼ਿਮੀਂਦਾਰ ਦੇ ਕੰਮ ਦੀ ਚੀਜ਼ ਹੈ, ਨਾਲੇ ਇਨਕੋ ਦਾ ਬ੍ਰਾਂਡ ਹੈ, ਕੰਪਨੀ ਦੀ ਹੈ।
ਬਾਕੀ ਗਾਹਕਾਂ ਲਈ ਵੀ ਕੈਮਰਾਮੈਨ ਵਿਖਾ ਦਿਓ, ਲਾਈਨ ਲੱਗੀ ਪਈ ਹੈ। ਹਾਂਜੀ ਹਾਂਜੀ। ਠੀਕ ਹੈ। ਓਕੇ, ਵੇਖੀ ਬਈ ਇੱਧਰ ਨਾ ਡਿੱਗ ਪੈਣਾ।
ਕੋਈ
ਠੀਕ ਹੈ ਜੀ।
ਆ ਪੇਂਟ ਗਨ ਹੈ, ਜਿਵੇਂ ਆਪਾਂ ਸੰਦ ਵੇੜੇ ਦਾ ਰੰਗ ਕਰਨਾ ਹੈ।
ਅੱਛਾ ਜੀ। ਆਮ ਘਰੇ ਕੇ ਰੱਖ ਹੀ ਲੈਂਦੇ ਆ ਕਿਸਾਨ,
ਹਾਂ, ਵੀ ਸਸਤਾ ਨਾਲੇ ਵਧੀਆ ਨਾਲੇ ਕੰਪਨੀ ਦਾ, ਵੀ ਇਹ ਹਵਾ ਤੇ ਚੱਲਦੀ ਹੈ, ਬਲੋਰ ਤੇ ਹੈ, ਪੇਂਟ ਗਨ ਹੈ
ਸਸਤਾ ਹੀ ਸੌਦਾ। ਓਕੇ ਜੀ। ਠੀਕ ਹੈ ਬਈ। ਠੀਕ ਹੈ ਜੀ। ਇਹ ਕਿੰਨੇ ਕੁ ਦਾ ਪੈ ਜੂ ਵੀ ਕਿਸਾਨ ਘਰੇ ਰੱਖਣਾ ਹੋਵੇ?
ਇਹ। ਯਾਰ ਇਹ ਕੀ ਹੈ, ਜ਼ਿਮੀਂਦਾਰ ਨੂੰ ਆਨਲਾਈਨ ਵੀ ਮਿਲਣਗੇ ਦੇਖਣ ਨੂੰ ਵੀ।
ਓਕੇ, ਪਰ ਉਹਦਾ ਫਿਰ ਗਾਂਹ ਜਦੋਂ ਗਾਰੰਟੀ ਖਰਾਬ ਹੋ ਜੇ ਉਦੋਂ ਔਖਾ ਹੋ ਜਾਂਦਾ।
ਨਹੀਂ, ਹਾਂ ਇੱਥੇ ਆਪਾਂ ਬੈਠੇ ਆ, ਨਾਲੇ ਰੇਟ ਵੀ ਆਨਲਾਈਨ ਨਾਲੋਂ ਸਸਤੇ ਹੋਣਗੇ, ਇਹ ਨਹੀਂ ਆ ਯਾਰ ਵੀ ਵੱਧ ਹੋਣਗੇ, ਕਿਉਂਕਿ ਇਹ ਕੰਪਨੀ ਰੇਟ ਹੀ ਆਉਂਦੇ ਆਪਣੇ ਕੋਲੇ।
ਹਾਂਜੀ ਹਾਂ। ਠੀਕ ਹੈ, ਠੀਕ ਹੈ ਬਈ। ਓਕੇ ਓਕੇ ਜੀ।
ਵੀ ਜਿਵੇਂ ਜੋ ਕੁਝ ਛੋਟੇ ਪੰਪ ਲੈਣੇ ਆ, ਹੋਰ ਲੈਣੇ ਆ, ਜੋ ਮਰਜ਼ੀ ਯਾਰ, ਹਾਂ
ਹਾਂਜੀ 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 ਹਾਂਜੀ। ਰੇਟ ਜਾਣੀ ਬਾਈ ਦੇ ਕਹਿਣ ਦਾ ਮਤਲਬ ਵੀ ਤੁਹਾਨੂੰ ਜੈਨੂਅਨ ਮਿਲੂਗਾ ਕਿਸਾਨ ਵੀਰੋ।
ਤੇ ਚੀਜ਼ ਹਰ ਮਿਲ ਜੂਗੀ।
ਹਾਂਜੀ, ਚੀਜ਼ ਹਰ ਮਿਲ ਜੂਗੀ ਤੇ ਮਿਲੂਗੀ ਕੁਆਲਿਟੀ ਜਿਹੜੀ ਟੌਪ ਤੇ ਚੱਲ ਰਹੀ ਹੈ, ਟੈਕਨੋਲੋਜੀ ਨੰਬਰ 1।
ਹਾਂ, ਇਹ ਚੀਜ਼ ਦੀ ਗਾਰੰਟੀ ਹੋਊਗੀ ਯਾਰ।
ਹੋਰ ਬਾਈ ਜੀ ਕੁਛ ਕਹਿਣਾ ਚਾਹੁੰਦੇ ਆਪਣੇ
ਬਾ ਇਹ ਹੈ ਯਾਰ ਵੀਰ ਵੀ ਆਪਦਾ ਵੇਖ ਕੇ ਲਓ, ਸਮਝ ਕੇ ਲਓ, ਚਾਰ ਜਗ੍ਹਾ ਟਰਾਈ ਕਰਕੇ ਸੌਦਾ ਖਰੀਦੋ, ਝੂਠ ਤੂਫਾਨ ਦੇ ਵਿੱਚ ਨਾ ਜ਼ਿਆਦਾ ਫਸੋ।
ਮੌਕਾ ਦਿਓ। ਹਾਂਜੀ ਹਾਂਜੀ ਹਾਂਜੀ। ਸਹੀ ਹੈ, ਸਹੀ ਗੱਲ ਆ ਬਈ।
ਬਾਕੀ ਜਿਹੜੀ ਮਰਜ਼ੀ ਚੀਜ਼ ਲੈਣੀ ਹੈ, ਜਿਹੜਾ ਮਰਜ਼ੀ ਬ੍ਰਾਂਡ ਲੈਣਾ, ਆਪਣੇ ਕੋਲੇ ਸਭ ਕੁਝ ਹੈਗਾ।
ਸਹੀ ਹੈ ਬਈ,
ਚਾਹੇ ਆ ਛੋਟਾ ਪੰਪ ਲੈਣਾ, ਇਹਦੇ ਵਿੱਚ ਵੀ ਹੁਣ ਆਪਣੇ ਕੋਲੇ ਇਹਦੇ ਵਿੱਚ ਵੀ ਆ ਜਿਵੇਂ ਆ ਪੰਪ ਹੈ, ਜਿਵੇਂ ਇਹ ਵੀ ਕੁਆਲਿਟੀ ਛੱਡ ਦੋ, ਇਹਦੇ ਵਿੱਚ ਵੀ ਆਪਣੇ ਕੋਲੇ ਨਵੀਆਂ ਚੀਜ਼ਾਂ ਆਉਣ ਵਾਲੀਆਂ, ਲੀਟਰ, 2 ਲੀਟਰ, 3 ਲੀਟਰ, 5 ਲੀਟਰ ਦੇ ਵਿੱਚ ਬੈਟਰੀ ਵਾਲੇ ਪੰਪ ਵੀ ਕੋਠੀਆਂ ਵਾਸਤੇ।
ਸਹੀ ਹੈ ਜੀ। ਆਹ ਵੀ ਵਿਖਾ ਦੇ ਬਈ ਜਿਵੇਂ। ਕੁਆਲਿਟੀ ਆ ਵੀ ਟੌਪ ਆ ਯਾਰ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਅੱਛਾ, ਨਾਲ ਹੀ ਪੰਪ ਦੇ ਦਾ ਬੈਟਰੀ ਵਾਲਾ।
ਹਾਂ, ਬੈਟਰੀ ਲੱਗੀ ਹੋਊਗੀ ਲੀਥੀਅਮ, ਉਹ ਵੀ ਚੀਜ਼ ਮਿਲੂਗੀ ਯਾਰ।
ਹਾਂਜੀ ਹਾਂਜੀ, ਸਮਝ ਗਿਆ।
ਉਹ ਆਪਣਾ ਤੁਰਿਆ ਪਿਆ।
ਠੀਕ ਹੈ ਜੀ। ਓਕੇ।
ਨਵੀਂ ਇੱਕ ਚੀਜ਼ ਹੋਰ ਆਉਣ ਵਾਲੀ ਹੈ ਵੀ ਜਿਵੇਂ ਆਪ ਨੂੰ ਵੱਡੇ ਗੁਰਦੁਆਰਾ ਸਾਹਿਬ ਵਾਸਤੇ, ਮੰਦਿਰਾਂ ਵਾਸਤੇ, ਵੱਡੀਆਂ ਕੋਠੀਆਂ ਵਾਸਤੇ, ਜਿਵੇਂ ਆਪਾਂ ਵਾਈਕਮ ਵਾਲੀਆਂ ਮਸ਼ੀਨਾਂ ਆਉਂਦੀਆਂ ਥੱਲੋਂ ਕੂੜਾ ਇਕੱਠਾ ਹੀ ਕਰਨ ਵਾਲੀਆਂ।
ਠੀਕ ਹੈ ਜੀ। ਹਾਂਜੀ ਹਾਂਜੀ।
ਹੁਣ ਆਪਣਾ ਕੰਟੇਨਰ ਤੁਰਿਆ ਪਿਆ, ਉਹ ਥੱਲੋਂ ਮਿੱਟੀ ਇਕੱਠੀ ਕਰਕੇ ਅੰਦਰ ਹੀ ਇਕੱਠੀ ਕਰ ਦਿਆ ਕਰੂ, ਨਾਲੇ ਵਾਈਕਮ ਤੇ ਨਹੀਂ ਚੱਲਣਾ, ਨਾਲੇ ਸਸਤਾ ਜਿਹਾ ਪ੍ਰੋਡਕਟ।
ਠੀਕ ਹੈ ਜੀ। ਹਾਂਜੀ ਹਾਂਜੀ। ਓਕੇ ਓਕੇ,
ਉਹ ਪਰ ਅਜੇ ਇੱਕ ਮਹੀਨਾ ਸਵਾ ਮਹੀਨਾ ਲੱਗੂਗਾ।
ਲੱਗ ਜੂਗਾ। ਚਲੋ ਕੋਈ ਨੀ, ਉਹਦੀ ਵੀਡੀਓ ਆਪਾਂ ਬਣਾ ਲਾਂਗੇ।
ਹਾਂ, ਜਾਣੀ ਕਿ ਇੰਝ ਆ ਯਾਰ ਵੀ ਤੁਹਾਨੂੰ ਹਰ ਮਹੀਨੇ ਬਾਅਦ, 15 ਦਿਨਾਂ ਬਾਅਦ, 20 ਦਿਨਾਂ ਬਾਅਦ ਨਵੀਂ ਤੋਂ ਨਵੀਂ ਆਈਟਮ ਮਿਲੂਗੀ।
ਜਦੋਂ ਟੈਕਨੋਲੋਜੀ ਨਵੀਂ ਮਿਲੂ, ਟੈਕਨੋਲੋਜੀ ਵੀ ਨਵੀਂ ਤੇ ਆਈਟਮ ਨਵੀਂ ਸਮਝ ਲਓ।
ਹਾਂ, ਨਵੀਂ ਤੋਂ।
ਸਹੀ ਹੈ ਜੀ। ਬਾਕੀ ਕਿਸਾਨ ਵੀਰੋ, ਗੱਲਾਂ ਬਹੁਤ ਹੋ ਗਈਆਂ, ਵੀਡੀਓ ਵੀ ਚਲੋ ਜ਼ਿਆਦਾ ਲੰਮੀ ਹੋ ਰਹੀ ਤੇ ਬਾਈ ਦੇ ਗਾਹਕ ਵੀ ਸਾਹਮਣੇ ਵੇਟ ਕਰ ਰਹੇ ਆ। ਤੇ ਮੈਂ ਪਹਿਲਾਂ ਵੀ ਰਿਪੀਟ ਕੀਤੀਆਂ ਜਿਹੜੀਆਂ ਗੱਲਾਂ, ਤੁਹਾਨੂੰ ਆਈਟਮ ਨਵੀਂ, ਟੈਕਨੋਲੋਜੀ ਨੰਬਰ 1, ਰੇਟ ਵੀ ਬਿਲਕੁਲ ਜੈਨੂਇਨ ਮਿਲੂਗਾ। ਤੇ ਇੱਕ ਵਾਰੀ ਬਾਈ ਨੂੰ ਮੌਕਾ ਜ਼ਰੂਰ ਦਿਓ, ਜਿਹੜੀ ਸ਼ਾਪ ਤੇ ਵਿਜ਼ਿਟ ਜ਼ਰੂਰ ਕਰੋ। ਕੋਟਕਪੂਰਾ ਪੁਰਾਣੀ ਦਾਣਾ ਮੰਡੀ ਬਾਈ ਦੀ ਦੁਕਾਨ ਹੈ। ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਠੀਕ ਹੈ ਜੀ।